ਗਰਮੀ ਬਹੁਤ ਹੈ, ਟੈਂਪਰੇਚਰ 44 ਡਿਗਰੀ ਤੋਂ ਪਾਰ ਪਹੁੰਚਿਆ ਹੋਇਆ, ਲੋਕ ਗਰਮੀ ਤੋਂ ਕਿਵੇਂ ਬਚ ਸਕਦੇ ਆ?
ਇੱਕ ਆਪਣੇ ਆਪ ਨੂੰ ਕਵਰ ਕਰਕੇ ਰੱਖੋ, ਪਾਣੀ ਦਾ ਇਨਟੇਕ ਜ਼ਿਆਦਾ ਰੱਖੋ, ਉਹਦੇ ਵਿੱਚ ਨਿੰਬੂ ਪਾਣੀ ਜ਼ਰੂਰ ਪੀਓ, ਉਸ ਤੋਂ ਬਾਅਦ ਗੂੰਦ ਕਤੀਰੇ ਵਾਲਾ ਪਾਣੀ ਪੀਓ, ਠੀਕ ਹੈ ਜੀ। ਇਹ ਚੀਜ਼ਾਂ ਨਾਲ ਆਪਾਂ ਕਾਫੀ ਹੱਦ ਤੱਕ ਇਸ ਚੀਜ਼ ਤੋਂ ਬਚ ਸਕਦੇ। ਜਦੋਂ ਲੂ ਲੱਗੇਗੀ, ਡੀਹਾਈਡਰੇਸ਼ਨ ਹੋਏਗੀ, ਠੀਕ ਹੈ, ਲੂਜ਼ ਮੋਸ਼ਨ ਲੱਗਣਗੇ, ਠੀਕ ਹੈ, ਘਬਰਾਹਟ ਹੋਏਗੀ, ਠੀਕ ਹੈ, ਚੱਕਰ ਆਣਗੇ, ਬੰਦਾ ਗਰਮੀ ਦੇ ਵਿੱਚ ਗਿਰ ਵੀ ਸਕਦਾ।
ਤਾਂ ਨਾਰਮਲ ਇਨਸਾਨ ਐਵਰੇਜ ਦਿਨ 'ਚ ਕਿੰਨਾ ਕੁ ਪਾਣੀ ਪੀ ਸਕਦਾ ਹੈ?
2 ਤੋਂ 3 ਲੀਟਰ ਤੱਕ ਪਾਣੀ ਘੱਟੋ ਘੱਟ ਬੰਦਾ ਪੀਵੇ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਬਾਹਰ ਜਿਹੜੇ ਬੰਦੇ ਨੇ ਹਰ ਟਾਈਮ ਬਾਹਰ ਰਹਿਣਾ, ਅੱਧੇ ਘੰਟੇ ਬਾਅਦ, ਘੰਟੇ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪੀਂਦਾ ਰਹੇ ਤਾਂ ਕਿ ਬਾਡੀ ਦੇ ਵਿੱਚ ਕੁਛ ਨਾ ਕੁਛ ਜਾਈ ਜਾਵੇ। ਜੇ ਕੁਛ ਅਵੋਇਡ ਹੋ ਸਕਦਾ ਬਾਹਰ ਜਾਣਾ 12 ਵਜੇ ਤੋਂ ਲੈ ਕੇ 3-4 ਵਜੇ ਤੱਕ, ਉਹ ਆਪਣਾ ਅਵੋਇਡ ਕਰਨ। ਜਿਹੜਾ ਵੀ ਕੰਮ ਕਰਨਾ ਸਵੇਰੇ 11, 11:30 ਵਜੇ ਤੋਂ ਪਹਿਲਾਂ ਤੇ ਸ਼ਾਮੀ 5 ਵਜੇ ਤੋਂ ਬਾਅਦ ਕਰੋ। ਲੇਕਿਨ ਫਿਰ ਵੀ ਜੇਕਰ ਜਾਣਾ ਪੈਂਦਾ ਤਾਂ ਉਹਦੇ ਵਿੱਚ ਇੱਕ ਤਾਂ ਆਪਣੇ ਆਪ ਨੂੰ ਪ੍ਰੋਪਰ ਕਵਰ ਕਰੋ, ਪਾਣੀ ਦੀ ਬੋਟਲ ਨਾਲ ਕੈਰੀ ਕਰੋ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪਾਣੀ ਪੀਂਦੇ ਰਹੋ। ਇੱਥੇ ਤੁਹਾਨੂੰ ਲੱਗਦਾ ਵਾ ਕਿ ਜੀ ਮਨ ਘਬਰਾ ਰਿਹਾ ਜਾਂ ਕੁਛ ਚੱਕਰ ਆ ਰਿਹਾ, ਆਪਣਾ ਇੱਕ ਜਗ੍ਹਾ 'ਤੇ ਬੈਠ ਜਾਓ, ਸਾਹ ਲੈ ਕੇ ਉਸ ਤੋਂ ਬਾਅਦ ਅੱਗੇ ਆਪਣਾ ਫਿਰ ਚਲੋ ਕੰਟੀਨਿਊ ਕਰੋ।
ਕੰਟੀਨਿਊ ਕਰ ਸਕਦੇ ਹਾਂ। ਖਾਣ ਪੀਣ ਦੀ ਰੂਟੀਨ 'ਚ ਕੁਛ ਹੈ ਚੀਜ਼ਾਂ ਜਿਹੜੀਆਂ ਅਸੀਂ ਅਵੋਇਡ ਕਰ ਸਕਦੇ?
ਫਰੂਟ ਸਲਾਦ ਜਿੰਨਾ ਹੋ ਸਕਦਾ ਉਹ ਫਰੂਟ ਖਾਓ, ਠੀਕ ਹੈ ਜੀ। ਰੋਟੀ ਦਾ ਇਨਟੇਕ ਜਿਹੜਾ ਹੈਗਾ ਉਹ ਘਟਾ ਕੇ ਰੱਖੋ, ਕਿਉਂਕਿ ਰੋਟੀ ਹੈਵੀ ਹੁੰਦੀ ਹੈ, ਠੀਕ ਹੈ ਜੀ, ਉਹ ਆਪਾਂ ਨੂੰ ਆਪਣੇ ਪੇਟ ਨੂੰ ਹੈਵੀ ਰੱਖਦੀ ਹੈ, ਠੀਕ ਹੈ। ਜਿੰਨਾ ਆਪਾਂ ਲਾਈਟ ਖਾਣਾ ਖਾਵਾਂਗੇ, ਖਿਚੜੀ, ਦਲੀਆ ਹੋ ਗਿਆ, ਫਰੂਟ ਹੋ ਗਏ, ਸਲਾਦ ਹੋ ਗਿਆ, ਪਾਣੀ ਦਾ ਇਨਟੇਕ ਵੱਧ, ਠੀਕ ਹੈ, ਇਹ ਚੀਜ਼ਾਂ ਆਪਾਂ ਨੂੰ ਉਸ ਚੀਜ਼ ਤੋਂ ਬਚਾ ਸਕਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਆਮ ਤੌਰ ਤੇ ਮੌਸਮ ਦੇ ਵਿੱਚ ਲਗਾਤਾਰ ਬਦਲਾਅ ਆ ਰਿਹਾ, ਤਾਪਮਾਨ ਹੈ ਜਿਹੜਾ ਇਸ ਵੇਲੇ 44 ਡਿਗਰੀ ਤੋਂ ਪਾਰ ਪਹੁੰਚਿਆ ਹੋਇਆ। ਦਿਨ ਤਾਂ ਦਿਨ ਰਾਤਾਂ ਵੀ ਨੇ ਜਿਹੜੀਆਂ ਹੁਣ ਗਰਮ ਮਹਿਸੂਸ ਹੁੰਦੀਆਂ ਨੇ। ਤਾਂ ਬਿਲਕੁਲ ਲੂ ਲੱਗਣ ਦੇ ਕਾਰਨ ਬਹੁਤ ਸਾਰੇ ਜਿਹੜੇ ਪੇਸ਼ੈਂਟਸ ਨੇ, ਮਰੀਜ਼ ਨੇ, ਡਾਕਟਰਾਂ ਦੇ ਕੋਲ ਜਾਂਦੇ ਨੇ, ਦਵਾਈਆਂ ਲੈਂਦੇ ਨੇ। ਸੋ ਜੇ ਗੱਲ ਕੀਤੀ ਜਾਵੇ ਮੌਸਮ ਵਿਭਾਗ ਦੀ, ਮੌਸਮ ਵਿਭਾਗ ਦੇ ਵੱਲੋਂ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ ਕਿ ਗੁਰੇਜ਼ ਕਰੋ ਧੁੱਪ 'ਚ ਨਿਕਲਣ ਤੋਂ। ਪਰ ਫਿਰ ਵੀ ਜਿਨ੍ਹਾਂ ਲੋਕਾਂ ਨੇ ਰੋਜ਼ੀ ਰੋਟੀ ਕਮਾਉਣੀ ਹੈ, ਚਾਰ ਪੈਸੇ ਆਪਣੇ ਘਰ ਲੈ ਕੇ ਜਾਣੇ ਨੇ, ਧੁੱਪ 'ਚ ਤਾਂ ਨਿਕਲਣਾ ਹੀ ਪੈਂਦਾ। ਤੇ ਇਸ ਦੇ ਨਾਲ ਇਸ ਗੱਲ ਦਾ ਤੁਹਾਨੂੰ ਜ਼ਿਕਰ ਜ਼ਰੂਰ ਦੱਸ ਦਿੰਦੇ ਹਾਂ ਕਿ ਲੁਧਿਆਣੇ ਦੇ ਵਿੱਚ ਟੈਂਪਰੇਚਰ ਇਸ ਵੇਲੇ 45 ਡਿਗਰੀ ਤੱਕ ਦਾ ਰਿਕਾਰਡ ਦਰਜ ਕੀਤਾ ਗਿਆ, ਜਿਹੜਾ ਕਿ ਆਮ ਤਾਪਮਾਨ ਦੇ ਨਾਲੋਂ 6 ਤੋਂ 7 ਡਿਗਰੀ ਜ਼ਿਆਦਾ ਦੱਸਿਆ ਜਾ ਰਿਹਾ, ਤੇ ਇਸ ਦੇ ਨਾਲ ਹੀ ਪਿਛਲੇ 7 ਸਾਲਾਂ ਦਾ ਰਿਕਾਰਡ ਟੁੱਟਿਆ ਹੋਇਆ। ਸੋ ਮੇਰੇ ਨਾਲ ਫਾਰਮਾਸਿਸਟ ਕਰਮਜੀਤ ਸਿੰਘ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਜਾਣ ਲੈਂਦੇ ਹਾਂ ਕਿ ਆਖਿਰਕਾਰ ਗਰਮੀ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ ਤੇ ਕਿਹੜੀਆਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ,
ਸਭ ਤੋਂ ਪਹਿਲਾਂ ਤਾਂ ਆਪਣਾ ਕੀਮਤੀ ਸਮਾਂ ਸਾਨੂੰ ਦੇਣ ਲਈ ਧੰਨਵਾਦ ਜੀ।
ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਗਰਮੀ ਬਹੁਤ ਹੈ, ਟੈਂਪਰੇਚਰ 44 ਡਿਗਰੀ ਤੋਂ ਪਾਰ ਪਹੁੰਚਿਆ ਹੋਇਆ, ਲੋਕ ਗਰਮੀ ਤੋਂ ਕਿਵੇਂ ਬਚ ਸਕਦੇ ਆ?
ਦੇਖੋ ਜੀ, ਇਹਦੇ ਵਾਸਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਆਪਣੇ ਆਪ ਨੂੰ ਕਵਰ ਕਰਕੇ ਰੱਖੋ, ਠੀਕ ਹੈ, ਪੂਰਾ ਜਿਸ ਤਰ੍ਹਾਂ ਕਿ ਅੱਧੀਆਂ ਬਾਹਾਂ ਵਾਲੇ ਪਾਏ ਹੁੰਦੇ ਕੱਪੜੇ, ਉਹ ਨਹੀਂ, ਪੂਰਾ ਫੇਸ ਕਵਰ ਕਰਕੇ ਰੱਖੋ।
ਫੇਸ ਕਵਰ ਕਰ ਸਕਦੇ ਆ ਜੀ।
ਪਲੱਸ ਜਿਸ ਤਰ੍ਹਾਂ ਕਿ ਪਾਣੀ ਦਾ ਇਨਟੇਕ ਜ਼ਿਆਦਾ ਰੱਖੋ, ਉਹਦੇ ਵਿੱਚ ਨਿੰਬੂ ਪਾਣੀ ਜ਼ਰੂਰ ਪੀਓ। ਉਹਦੇ ਨਾਲ ਇੱਕ ਬਾਡੀ ਦੇ ਵਿੱਚ ਜਿਹੜਾ ਆਪਣਾ ਸਾਲਟ ਆਇਓਡੀਨ ਲੈਵਲ ਘਟਦਾ ਵਾ, ਉਹ ਆਪਣਾ ਹਾਂ ਉਸ ਟਾਈਮ ਉਹ ਘਟਦਾ, ਉਹ ਪੂਰਾ ਹੁੰਦਾ ਰਹੇਗਾ।
ਕਿ ਜਦੋਂ ਸਾਨੂੰ ਸਵੈਟਿੰਗ ਆਉਂਦੀ ਹੈ, ਪਸੀਨਾ।
ਉਸ ਤੋਂ ਬਾਅਦ ਗੂੰਦ ਕਤੀਰੇ ਵਾਲਾ ਪਾਣੀ ਪੀਓ, ਠੀਕ ਹੈ ਜੀ। ਇਹ ਚੀਜ਼ਾਂ ਨਾਲ ਆਪਾਂ ਕਾਫੀ ਹੱਦ ਤੱਕ ਇਸ ਚੀਜ਼ ਤੋਂ ਬਚ ਸਕਦੇ ਹਾਂ।
ਡੀਹਾਈਡਰੇਸ਼ਨ ਤੋਂ ਬਚ।
ਡੀਹਾਈਡਰੇਸ਼ਨ ਦੇਖੋ, ਜਦੋਂ ਲੂ ਲੱਗੇਗੀ ਡੀਹਾਈਡਰੇਸ਼ਨ ਹੋਏਗੀ, ਠੀਕ ਹੈ, ਲੂਜ਼ ਮੋਸ਼ਨ ਲੱਗਣਗੇ, ਠੀਕ ਹੈ, ਘਬਰਾਹਟ ਹੋਏਗੀ, ਠੀਕ ਹੈ, ਚੱਕਰ ਆਉਣਗੇ, ਬੰਦਾ ਗਰਮੀ ਦੇ ਵਿੱਚ ਗਿਰ ਵੀ ਸਕਦਾ।
ਜੀ। ਅੱਛਾ ਸਰ, ਇੱਕ ਹੋਰ ਸੀਗਾ ਮੇਰੇ ਮਨ 'ਚ ਸਵਾਲ ਕਿ ਇੱਕ ਨਾਰਮਲ ਇਨਸਾਨ ਐਵਰੇਜ ਦਿਨ 'ਚ ਕਿੰਨਾ ਕੁ ਪਾਣੀ ਪੀ ਸਕਦਾ ਆ?
ਦੇਖੋ, ਜਿਹੜਾ ਹੁਣ ਚੱਲ ਰਿਹਾ ਵਾ 2 ਤੋਂ 3 ਲੀਟਰ ਤੱਕ ਪਾਣੀ ਘੱਟੋ ਘੱਟ ਬੰਦਾ ਪੀਵੇ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਬਾਹਰ ਜਿਹੜੇ ਬੰਦੇ ਨੇ ਹਰ ਟਾਈਮ ਬਾਹਰ ਰਹਿਣਾ, ਉਹ ਅੱਧੇ ਘੰਟੇ ਬਾਅਦ, ਘੰਟੇ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪੀਂਦਾ ਰਹੇ ਤਾਂ ਕਿ ਬਾਡੀ ਦੇ ਵਿੱਚ ਕੁਛ ਨਾ ਕੁਛ ਜਾਈ ਜਾਵੇ।
ਜੀ ਜੀ। ਅੱਛਾ ਸਰ, ਜਿਵੇਂ ਛੋਟੇ ਬੱਚੇ ਹੋ ਗਏ, ਚਾਹੇ ਫਿਰ ਨੌਜਵਾਨ ਹੋ ਗਏ, ਬਜ਼ੁਰਗ ਹੋਵੇ, ਇਹਨਾਂ ਸਾਰਿਆਂ ਲਈ ਪਾਣੀ ਦੀ ਮਾਤਰਾ ਅਲੱਗ-ਅਲੱਗ ਹੁੰਦੀ ਹੈ?
ਹਾਂਜੀ, ਹਰ ਇੱਕ ਲਈ ਅਲੱਗ-ਅਲੱਗ ਹੁੰਦੀ ਹੈ। ਜਿਸ ਤਰ੍ਹਾਂ ਕਿ ਬੱਚਿਆਂ ਲਈ 1 ਤੋਂ 1.5 ਲੀਟਰ ਤੱਕ ਦਾ ਪਾਣੀ, ਠੀਕ ਹੈ।
ਜੀ।
ਉਸ ਤੋਂ ਵੱਡੇ ਜਿਹੜੇ ਹੈਗੇ ਨੇ, ਨੌਜਵਾਨ ਹੈਗੇ ਨੇ ਜਾਂ ਬਜ਼ੁਰਗ ਹੈਗੇ ਨੇ, 2 ਤੋਂ 3 ਲੀਟਰ ਤੱਕ ਦਾ ਪਾਣੀ ਉਹ ਆਪਣਾ ਤੁਸੀਂ ਇਨਟੇਕ ਰੱਖੋ।
ਜੀ। ਅੱਛਾ ਸਰ, ਵੈਸੇ ਮੌਸਮ ਵਿਭਾਗ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਤੁਸੀਂ ਧੁੱਪ 'ਚ ਨਿਕਲਣ ਤੋਂ ਗੁਰੇਜ਼ ਕਰੋ, ਪਰ ਫਿਰ ਵੀ ਜੇ ਲੋਕਾਂ ਨੂੰ ਨਿਕਲਣਾ ਪੈਂਦਾ, ਕਿਹੜੀਆਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖ ਸਕਦੇ ਆ ਕਿ ਗਰਮੀ ਤੋਂ ਬਚਣ?
ਸਭ ਤੋਂ ਪਹਿਲਾਂ ਜੀ ਦੇਖੋ, ਜੇ ਕੁਛ ਅਵੋਇਡ ਹੋ ਸਕਦਾ ਬਾਹਰ ਜਾਣਾ 12 ਵਜੇ ਤੋਂ ਲੈ ਕੇ 3-4 ਵਜੇ ਤੱਕ, ਉਹ ਆਪਣਾ ਅਵੋਇਡ ਕਰਨ। ਜਿਹੜਾ ਵੀ ਕੰਮ ਕਰਨਾ ਸਵੇਰੇ 11, 11:30 ਵਜੇ ਤੋਂ ਪਹਿਲਾਂ ਤੇ ਸ਼ਾਮੀ 5 ਵਜੇ ਤੋਂ ਬਾਅਦ ਕਰੋ।
ਜੀ
ਲੇਕਿਨ ਫਿਰ ਵੀ ਜੇਕਰ ਜਾਣਾ ਪੈਂਦਾ ਤਾਂ ਉਹਦੇ ਵਿੱਚ ਇੱਕ ਤਾਂ ਆਪਣੇ ਆਪ ਨੂੰ ਪ੍ਰੋਪਰ ਕਵਰ ਕਰੋ, ਪਾਣੀ ਦੀ ਬੋਟਲ ਨਾਲ ਕੈਰੀ ਕਰੋ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਪਾਣੀ ਪੀਂਦੇ ਰਹੋ, ਠੀਕ ਹੈ ਜੀ।
ਜੀ।
ਅਤੇ ਜ਼ਿਆਦਾ ਜਿੱਥੇ ਤੁਹਾਨੂੰ ਲੱਗਦਾ ਵਾ ਕਿ ਜੀ ਮਨ ਘਬਰਾ ਰਿਹਾ ਜਾਂ ਕੁਛ ਚੱਕਰ ਆ ਰਿਹਾ, ਆਪਣਾ ਇੱਕ ਜਗ੍ਹਾ 'ਤੇ ਬੈਠ ਜਾਓ, ਠੀਕ ਹੈ ਜੀ, ਸਾਹ ਲੈ ਕੇ ਉਸ ਤੋਂ ਬਾਅਦ ਅੱਗੇ ਆਪਣਾ ਫਿਰ ਚਲੋ ਕੰਟੀਨਿਊ ਕਰੋ।
ਕੰਟੀਨਿਊ ਕਰ ਸਕਦੇ ਹਾਂ। ਅੱਛਾ ਸਰ, ਜਿੱਦਾਂ ਅਸੀਂ ਕਿਤੇ ਭੀੜ ਭੜੱਕੇ ਵਾਲੀ ਜਗ੍ਹਾ ਤੇ ਚਲੇ ਗਏ, ਸਪੋਜ਼ ਬੱਸ ਸਟੇਸ਼ਨ ਤੇ ਚਲੇ ਗਏ, ਰੇਲਵੇ ਸਟੇਸ਼ਨ ਜਾਂ ਪਾਰਕ 'ਚ ਹੀ ਚਲੇ ਗਏ, ਸਾਡੇ ਸਾਹਮਣੇ ਕਿਸੇ ਨੂੰ ਚੱਕਰ ਆ ਗਏ, ਬੇਹੋਸ਼ ਹੋ ਗਏ, ਅਸੀਂ ਉਹਦੀ ਇਨੀਸ਼ੀਅਲੀ ਹੈਲਪ ਕਿਵੇਂ ਕਰ ਸਕਦੇ ਹਾਂ? ਕਿਉਂਕਿ ਡਾਕਟਰ ਕੋਲ ਤਾਂ ਅਸੀਂ ਫਿਰ ਨੈਕਸਟ ਸਟੈਪ ਤੇ ਉਹਨੂੰ ਲੈ ਜਾਵਾਂਗੇ।
ਸਭ ਤੋਂ ਪਹਿਲਾਂ ਜੀ ਉਹਨੂੰ ਆਲੇ ਦੁਆਲੇ ਜੇ ਜਿਹੜਾ ਆਪਾਂ ਇਕੱਠ ਬਣਾ ਲੈਂਦੇ ਹਾਂ, ਠੀਕ ਹੈ ਨੇ, ਉਸ ਚੀਜ਼ ਤੋਂ ਉਸ ਮਰੀਜ਼ ਨੂੰ ਇੱਕ ਸਾਈਡ 'ਤੇ ਲੈ ਕੇ ਜਾਓ ਹਵਾ ਦੇ ਨੀਚੇ, ਜਿੱਥੇ ਥੋੜ੍ਹਾ ਜਿਹਾ ਟੈਂਪਰੇਚਰ ਘੱਟ ਹੋਵੇ, ਠੀਕ ਹੈ ਜੀ। ਹਲਕਾ ਜਿਹਾ ਉਹਨੂੰ ਪਾਣੀ ਪਿਲਾਓ ਤਾਂ ਕਿ ਉਹਦੇ ਅੰਦਰ ਪਾਣੀ ਜਾਏਗਾ ਤਾਂ ਥੋੜ੍ਹਾ ਬਹੁਤ ਉਹਨੂੰ ਸਾਹ ਆਉਣਾ ਸ਼ੁਰੂ ਹੋ ਜਾਏਗਾ।
ਸਾਹ ਆਉਣਾ ਸ਼ੁਰੂ।
ਹਾਂ, ਉਸ ਤੋਂ ਬਾਅਦ ਬਾਕੀ ਫਰਦਰ ਡਾਕਟਰ ਕੋਲ ਲਿਜਾ ਕੇ ਜਿਹੜੀ ਵੀ ਉਹਦੀ ਮੈਡੀਟੇਸ਼ਨ ਕਰਨੀ ਆ ਜਾਂ ਮੈਡੀਕੇਸ਼ਨ ਕਰਨੀ ਆ ਤਾਂ ਉਹ ਡਾਕਟਰ ਫਿਰ ਉਸ ਹਿਸਾਬ ਨਾਲ ਦੇਖ ਲਏਗਾ ਉਸ ਚੀਜ਼ ਨੂੰ।
ਜੀ ਜੀ। ਅੱਛਾ ਸਰ, ਗਰਮੀਆਂ ਦੇ ਵਿੱਚ ਤੁਹਾਡੇ ਕੋਲੇ ਸਭ ਤੋਂ ਜ਼ਿਆਦਾ ਪੇਸ਼ੈਂਟਸ ਕੀ ਪ੍ਰੋਬਲਮਸ ਲੈ ਕੇ ਆਉਂਦੇ, ਕੀ ਸਮੱਸਿਆ ਆਉਂਦੀ ਉਹਨਾਂ ਨੂੰ?
ਦੇਖੋ, ਗਰਮੀਆਂ ਦੇ ਵਿੱਚ ਮੇਨ ਪ੍ਰੋਬਲਮ ਇਹ ਆਉਂਦੀ ਹੈ ਕਿ ਜਿਸ ਤਰ੍ਹਾਂ ਪੇਸ਼ੈਂਟ ਕੋਈ ਵੀ ਹੈ, ਠੀਕ ਹੈ ਜੀ, ਠੰਡਾ ਪਾਣੀ ਅਮੂਮਨ ਪੀਂਦੇ ਆ, ਠੀਕ ਹੈ ਜੀ। ਪੇਸ਼ੈਂਟ ਗਰਮੀ 'ਚੋਂ ਆਇਆ ਹੁੰਦਾ, ਘਰੇ ਜਾਂਦਾ, ਪਾਣੀ ਪੀਂਦਾ, ਸਭ ਤੋਂ ਪਹਿਲਾਂ ਤਾਂ ਉਹਦਾ ਗਲਾ ਦੁਖਣਾ ਸ਼ੁਰੂ ਹੋ ਜਾਂਦਾ।
ਜੀ
ਗਲਾ ਦੁਖਦਾ, ਉਸ ਤੋਂ ਬਾਅਦ ਉਹਨੂੰ ਕਫ ਆਉਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਜੇਕਰ ਬੰਦਾ ਜ਼ਿਆਦਾ ਟਾਈਮ ਲੂ ਦੇ ਵਿੱਚ ਜਾਂ ਗਰਮੀ ਦੇ ਵਿੱਚ ਰਹਿੰਦਾ ਤਾਂ ਉਹਦੇ ਵਿੱਚ ਲੂਜ਼ ਮੋਸ਼ਨ ਹੋਣੇ ਸਟਾਰਟ ਹੋ ਜਾਂਦੇ ਨੇ, ਘਬਰਾਹਟ ਦੇ ਜਾਂ ਐਂਜ਼ਾਈਟੀ ਵੀ ਜਿਹਨੂੰ ਆਪਾਂ ਕਹਿ ਲੈਂਦੇ ਹਾਂ ਕਿ ਗਰਮੀ ਨੂੰ ਜ਼ਿਆਦਾ ਦੇਖ ਕੇ ਉਹ ਚੀਜ਼ ਹੋਣੀ ਸ਼ੁਰੂ ਹੋ ਜਾਂਦੀ ਹੈ।
ਸ਼ੁਰੂ ਹੋ ਜਾਂਦੀ ਹੈ। ਇਹ ਪੇਸ਼ੈਂਟਸ ਤੁਹਾਡੇ ਕੋਲੇ ਜ਼ਿਆਦਾ ਆਉਂਦੇ ਆ ਜੀ। ਅੱਛਾ, ਫਿਰ ਅਸੀਂ ਅਵੋਇਡ ਕੀ ਕਰ ਸਕਦੇ ਹਾਂ? ਜਿਵੇਂ ਖਾਣ ਪੀਣ ਦੀ ਰੂਟੀਨ 'ਚ ਕੁਛ ਹੈ ਚੀਜ਼ਾਂ ਜਿਹੜੀਆਂ ਅਸੀਂ ਅਵੋਇਡ ਕਰ ਸਕਦੇ ਹਾਂ?
ਸਵੇਰ ਦੇ ਟਾਈਮ ਫਰੂਟ ਸਲਾਦ ਜਿੰਨਾ ਹੋ ਸਕਦਾ ਉਹ ਫਰੂਟ ਖਾਓ, ਠੀਕ ਹੈ ਜੀ। ਰੋਟੀ ਦਾ ਇਨਟੇਕ ਜਿਹੜਾ ਹੈਗਾ ਉਹ ਘਟਾ ਕੇ ਰੱਖੋ, ਕਿਉਂਕਿ ਰੋਟੀ ਹੈਵੀ ਹੁੰਦੀ ਹੈ, ਠੀਕ ਹੈ ਜੀ।
ਜੀ।
ਉਹ ਆਪਾਂ ਨੂੰ ਆਪਣੇ ਪੇਟ ਨੂੰ ਹੈਵੀ ਰੱਖਦੀ ਹੈ, ਠੀਕ ਹੈ। ਜਿੰਨਾ ਆਪਾਂ ਲਾਈਟ ਖਾਣਾ ਖਾਵਾਂਗੇ, ਖਿਚੜੀ, ਦਲੀਆ ਹੋ ਗਿਆ, ਫਰੂਟ ਹੋ ਗਏ, ਸਲਾਦ ਹੋ ਗਿਆ, ਪਾਣੀ ਦਾ ਇਨਟੇਕ ਵੱਧ, ਠੀਕ ਹੈ, ਇਹ ਚੀਜ਼ਾਂ ਆਪਾਂ ਨੂੰ ਉਸ ਚੀਜ਼ ਤੋਂ ਬਚਾ ਸਕਦੀਆਂ ਨੇ।
ਵੈਸੇ ਤਾਂ ਫਾਸਟ ਫੂਡ ਮਾੜਾ ਹੀ ਮਾੜਾ, ਪਰ ਗਰਮੀਆਂ 'ਚ ਵੀ ਕਹਿੰਦੇ ਉਹਦਾ ਜ਼ਿਆਦਾ ਹੀ ਨੁਕਸਾਨ ਹੋ ਜਾਂਦਾ ਕੁਛ।
ਦੇਖੋ ਜੀ, ਫਾਸਟ ਫੂਡ ਤੁਹਾਡੀ ਇਮਿਊਨਿਟੀ 'ਤੇ ਬਹੁਤ ਵੱਡਾ ਅਸਰ ਪਾਉਂਦਾ ਵਾ। ਜੇਕਰ ਤੁਸੀਂ ਰੈਗੂਲਰ ਫਾਸਟ ਫੂਡ ਖਾ ਰਹੇ ਹੋ ਤਾਂ ਉਹਦੇ ਨਾਲ ਇਹ ਹੈ ਕਿ ਤੁਹਾਡਾ ਇਮਿਊਨ ਸਿਸਟਮ ਸਲੋ ਹੋ ਜਾਂਦਾ। ਇਮਿਊਨ ਸਿਸਟਮ ਸਲੋ ਹੁੰਦਾ, ਤੁਸੀਂ ਜਲਦੀ ਜਿਹੜੀ ਬਿਮਾਰੀਆਂ ਦਾ ਕਵਰ ਅਪ ਹੋ ਜਾਂਦੇ ਹੋ, ਕਰ ਸਕਦੇ।
ਨਹੀਂ ਕਰ ਸਕਦੇ।
ਜਦੋਂ ਤੁਸੀਂ ਜਾਓਗੇ ਕਿਤੇ ਵੀ ਬਾਹਰ, ਮੰਨ ਲਓ ਤੁਸੀਂ ਹਰੇਕ ਦੂਸਰੇ ਤੀਸਰੇ ਫਾਸਟ ਫੂਡ ਖਾ ਰਹੇ ਹੋ, ਇੱਕ ਤਾਂ ਤੁਹਾਡਾ ਮਿਹਦਾ ਖਰਾਬ ਹੋਏਗਾ, ਮਿਹਦਾ ਖਰਾਬ ਹੋਏਗਾ ਤਾਂ ਤੁਹਾਡੇ ਸਰੀਰ ਢਿੱਡ 'ਚ ਗਰਮੀ ਜ਼ਿਆਦਾ ਪੈ ਜਾਏਗੀ।
ਜੀ।
ਉਹਦੇ ਕਰਕੇ ਤੁਸੀਂ ਬਾਹਰ ਜਾਓਗੇ ਤਾਂ ਬਾਹਰ ਜਾਣ ਦੇ ਨਾਲ ਵੀ ਤੁਹਾਨੂੰ ਟੈਂਪਰੇਚਰ ਹੈਵੀ ਹੋਣ ਦੇ ਨਾਲ ਪ੍ਰੋਬਲਮਸ ਵਧਣਗੀਆਂ ਤੁਹਾਡੀਆਂ। ਅਮੂਮਨ ਜੇਕਰ ਜਿਹੜਾ ਬੰਦਾ ਇੱਕ ਨੈਚੁਰਲ ਡਾਈਟ ਲੈਂਦਾ, ਲਾਈਟ ਡਾਈਟ ਲੈਂਦਾ, ਉਹਨੂੰ ਇਹ ਪ੍ਰੋਬਲਮਸ ਘੱਟ ਆਉਂਦੀਆਂ ਨੇ।
ਘੱਟ ਆਉਂਦੇ।
ਹਾਂਜੀ,
ਸੋ ਫਾਸਟ ਫੂਡ ਅਵੋਇਡ ਕਰਨਾ ਚਾਹੀਦਾ।
ਬਿਲਕੁਲ ਅਵੋਇਡ ਕਰਨਾ ਚਾਹੀਦਾ ਜੀ। ਫਾਸਟ ਫੂਡ ਕਿਸੇ ਵੀ ਤਰੀਕੇ ਦਾ ਹੈਗਾ, ਬਿਲਕੁਲ ਨਹੀਂ ਖਾਣਾ ਚਾਹੀਦਾ।
ਜੀ। ਅੱਛਾ, ਵੈਸੇ ਗਰਮੀ ਤੋਂ ਬਚਣ ਲਈ ਹਰ ਇੱਕ ਨੇ ਆਪਣੇ ਆਪਣੇ ਤਕਨੀਕੇ ਅਪਣਾਏ ਹੋਏ, ਕੋਈ ਪਾਣੀ 'ਚ ਬੈਠਦਾ, ਕੋਈ ਏਸੀ ਕਰਦਾ, ਏਸੀ ਦੀ ਹਵਾ ਠੰਡੀ ਠੰਡੀ ਲੈਣੀ ਉਹਨਾਂ ਨੂੰ ਵਧੀਆ ਲੱਗਦੀ ਹੈ। ਕੀ ਲੱਗਦਾ ਹੈ ਕਿ ਏਸੀ ਦਾ ਟੈਂਪਰੇਚਰ ਕਿੰਨਾ ਕੁ ਸੈੱਟ ਕਰ ਦੇਣਾ ਚਾਹੀਦਾ ਹੈ ਕਿ ਸਾਨੂੰ ਕੋਈ ਦਿੱਕਤ ਨਾ ਆਵੇ?
ਦੇਖੋ ਜੀ, ਏਸੀ ਦਾ ਜਿਹੜਾ ਟੈਂਪਰੇਚਰ ਆ ਆਪਾਂ ਨੂੰ 25 ਤੋਂ 28 ਡਿਗਰੀ ਦੇ ਵਿੱਚ ਵਿੱਚ ਹੀ ਸੈੱਟ ਰੱਖਣਾ ਚਾਹੀਦਾ, ਚਾਹੇ ਦਿਨ ਦੇ ਟਾਈਮ ਆਪਾਂ ਚਾਹੇ ਰਾਤ ਦੇ ਟਾਈਮ ਆ।
ਹੂੰ
ਜੇਕਰ ਆਪਾਂ ਜ਼ਿਆਦਾ ਚਿਲਡ ਕਰਕੇ ਰੱਖਾਂਗੇ, ਠੀਕ ਹੈ, ਜਿਸ ਤਰ੍ਹਾਂ 16 ਡਿਗਰੀ ਜਾਂ 18 ਡਿਗਰੀ ਜਾਂ 20 ਡਿਗਰੀ, ਉਸ ਕੇਸ ਦੇ ਵਿੱਚ ਕੀ ਹੁੰਦਾ ਵਾ ਕਿ ਪੇਸ਼ੈਂਟ ਜਦੋਂ ਉਸ ਸਿਚੁਏਸ਼ਨ ਦੇ ਵਿੱਚੋਂ ਬਾਹਰ ਜਾਂਦਾ ਵਾ, ਠੀਕ ਹੈ, ਬਾਹਰ ਜਾ ਕੇ ਉਹ ਜਦ ਜਿਸ ਤਰ੍ਹਾਂ ਹੀ ਉਹਨੂੰ 45 ਡਿਗਰੀ ਜਾਂ 60 50 ਡਿਗਰੀ ਦੇ ਕਰੀਬ ਉਹਨੂੰ ਐਕਸਪੋਜ਼ਰ ਹੁੰਦਾ ਤਾਂ ਉਹ ਇੱਕਦਮ ਗਰਮ ਸਰਦ ਹੋ ਜਾਂਦਾ, ਠੀਕ ਹੈ।
ਹੂੰ ਹੂੰ
ਜਦੋਂ ਤੁਸੀਂ ਟੈਂਪਰੇਚਰ ਆਪਣਾ 27 28 ਡਿਗਰੀ ਰੱਖਿਆ ਹੋਇਆ ਵਾ ਤਾਂ ਉਸ ਕੇਸ ਦੇ ਵਿੱਚ ਹੁੰਦਾ ਵਾ ਐਕਸਪੋਜ਼ਰ, ਲੇਕਿਨ ਉਹ ਘੱਟ ਹੁੰਦਾ ਵਾ।
ਘੱਟ ਹੁੰਦਾ।
ਦੂਸਰਾ, ਜਦੋਂ ਆਪਾਂ ਟੈਂਪਰੇਚਰ ਇੱਕਦਮ ਲੋ ਤੋਂ ਹਾਈ ਦੇ ਵਿੱਚ ਜਾਂਦੇ ਹਾਂ ਤਾਂ ਆਪਣਾ, ਹਾਂ, ਜਿਸ ਤਰ੍ਹਾਂ ਕਿ ਉਹਦੇ ਵਿੱਚ ਆਪਣਾ ਜਿਹੜੀ ਬਾਡੀ ਹੈਗੀ ਆ ਉਹ ਇੱਕ ਬੜੇ ਬੜੇ ਹੀ ਰਿਲੈਕਸ ਮੋਡ ਦੇ ਵਿੱਚ ਹੁੰਦੀ ਹੈ, ਯਾਨੀ ਕਹਿ ਲਓ ਕਿ ਮਸਲਸ ਵੀਕ ਹੋਣੇ ਸ਼ੁਰੂ ਹੋ ਜਾਂਦੇ ਨੇ ਜਾਂ ਆਪਣੇ ਨਰਵਸ ਸਿਸਟਮ ਵੀਕ ਹੋਣਾ ਸ਼ੁਰੂ ਹੋ ਜਾਂਦਾ, ਠੀਕ ਹੈ ਨਾ।
ਕਿ ਜਿੱਦਾਂ 16 ਤੋਂ 20 ਡਿਗਰੀ 'ਚ ਨਾਰਮਲ ਟੈਂਪਰੇਚਰ।
ਬਾਹਰ ਜਾਵਾਂਗੇ, ਉਸ ਚੀਜ਼ ਨੇ ਇੱਕਦਮ ਉਸ ਚੀਜ਼ ਨੂੰ ਹੀਟ ਅਪ ਕਰ ਦੇਣਾ ਵਾ। ਸੋ ਪ੍ਰੋਬਲਮਸ ਹਰੇਕ ਤਰੀਕੇ ਦੀਆਂ ਵੱਧ ਸਕਦੀਆਂ ਨੇ।
ਜੀ,
ਬ੍ਰੇਨ ਸਟ੍ਰੋਕ ਹੋ ਸਕਦਾ ਜਿਹਦਾ ਕਿ ਇਮਿਊਨ ਸਿਸਟਮ ਬਹੁਤ ਕਮਜ਼ੋਰ ਹੈ।
ਬਹੁਤ ਕਮਜ਼ੋਰ ਆ। ਅੱਛਾ ਸਰ, ਮੈਨੂੰ ਇੱਕ ਇਹ ਦੱਸੋ, ਤੁਸੀਂ ਕਿਹਾ ਕਿ ਜਦੋਂ ਅਸੀਂ ਏਸੀ ਤੋਂ ਬਾਹਰ ਜਾਂਦੇ ਹੋ, 45 ਡਿਗਰੀ ਟੈਂਪਰੇਚਰ 'ਤੇ ਜਾਂਦੇ ਹੋ, 16 ਡਿਗਰੀ ਤੋਂ ਨਿਕਲ ਕੇ, ਤੁਸੀਂ ਕਿਹਾ ਕਿ ਗਰਮ ਸਰਦ ਹੋ ਜਾਂਦਾ। ਗਰਮ ਸਰਦ ਦੇ ਕੀ ਸਿੰਪਟਮ ਨੇ? ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਉਹ ਬਿਮਾਰੀ 'ਚ ਜੂਝ ਰਹੇ ਆ।
ਇੱਕ ਤਾਂ ਜੀ ਉਹਦੇ ਵਿੱਚ ਬੁਖਾਰ, ਸਰੀਰ ਦੁਖੇਗਾ ਸਾਰਾ ਉਹਦਾ, ਠੀਕ ਹੈ ਜੀ, ਜਿਸ ਤਰ੍ਹਾਂ ਕਿ ਬੁਖਾਰ ਚੜ੍ਹਿਆ ਹੁੰਦਾ ਵਾ, ਲੂਜ਼ ਮੋਸ਼ਨ ਲੱਗ ਸਕਦੇ ਆ ਉਹਨੂੰ, ਵੋਮਿਟਿੰਗਸ ਲੱਗ ਸਕਦੀਆਂ ਨੇ।
ਜੀ।
ਸੋ ਇਹ ਇਸ ਤਰ੍ਹਾਂ ਦੇ ਕੁਝ ਮੇਨ ਸਿੰਪਟਮਸ ਹੈਗੇ ਨੇ ਜਿਹੜੇ ਕਿ ਉਹ ਇਨੀਸ਼ੀਅਲ ਸਟੇਜ ਤੇ ਦਿਖਣੇ ਸ਼ੁਰੂ ਹੋ ਜਾਂਦੇ। ਲੂਜ਼ ਮੋਸ਼ਨ ਲੱਗਣਗੇ, ਕੁਝ ਖਾਏਗਾ ਨਾਲ ਹੀ ਉਹਨੂੰ ਮੋਸ਼ਨ ਆਉਣਾ ਸ਼ੁਰੂ ਹੋ ਜਾਏਗਾ, ਕਮਜ਼ੋਰੀ ਫੀਲ ਹੋਣੀ ਸ਼ੁਰੂ ਹੋਏਗੀ। ਬਾਕੀ ਇਲੈਕਟ੍ਰੋਲ ਪਾਊਡਰ ਲੈਣਾ ਚਾਹੀਦਾ ਇਹਦੇ ਵਿੱਚ, ਠੀਕ ਹੈ। ਜੇਕਰ ਇਸ ਤਰ੍ਹਾਂ ਦੀ ਕੋਈ ਲੱਗਦੀ ਹੈ, ਇਲੈਕਟ੍ਰੋਲ ਪਾਊਡਰ ਜਾਂ ਨਿੰਬੂ ਪਾਣੀ, ਜਿਹੜੀ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਚੀਜ਼ਾਂ ਲੈਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਕਿ ਪੇਸ਼ੈਂਟ ਜਲਦੀ ਕਵਰ ਅਪ ਕਰ ਸਕਦਾ ਵਾ।
ਸਰ, ਇੱਕ ਕੁਐਸਚਨ ਹੋਰ ਮੇਰਾ ਬਸ ਲਾਸਟ, ਕਿ ਗਰਮੀਆਂ 'ਚ ਨਾ ਬੇਸਿਕਲੀ ਬਹੁਤ ਸਾਰੇ ਪੇਸ਼ੈਂਟਸ ਨੂੰ ਬੀਪੀ ਲੋ ਦੀ ਪ੍ਰੋਬਲਮ ਰਹਿੰਦੀ ਹੈ ਕਿ ਥੋੜ੍ਹਾ ਜਿਹਾ ਧੁੱਪ 'ਚ ਬਾਹਰ ਜਾਂਦੇ ਹੋ, ਚੱਕਰ ਆਉਂਦੇ ਨੇ, ਘਬਰਾਹਟ ਹੁੰਦੀ ਹੈ, ਬੀਪੀ ਚੈੱਕ ਕਰਦੇ ਬਿਲਕੁਲ ਹੀ ਲੋ ਹੁੰਦਾ। ਉਹਦੇ ਲਈ ਅਸੀਂ ਕੀ ਕਰ ਸਕਦੇ ਹਾਂ ਕਿ ਡਾਕਟਰ ਕੋਲ ਤਾਂ ਫਿਰ ਜਾਈਏ, ਪਹਿਲਾਂ ਅਸੀਂ ਆਪਣੀ ਪਾਕਟ 'ਚ ਥੋੜ੍ਹਾ ਜਿਹਾ ਸਮਾਨ ਰੱਖੀਏ ਜਿਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਫਰਕ ਪੈ ਜਾਵੇ?
ਇਹਦੇ ਵਾਸਤੇ ਤੁਸੀਂ ਜਦੋਂ ਘਰੋਂ ਨਿਕਲਣਾ, ਪਤਾ ਕਿ ਬਾਹਰ ਟੈਂਪਰੇਚਰ ਜ਼ਿਆਦਾ ਹੈਗਾ, ਉਹਦੇ ਲਈ ਤੁਸੀਂ ਸਭ ਤੋਂ ਪਹਿਲਾਂ ਨਿੰਬੂ ਪਾਣੀ ਘਰੋਂ ਪੀ ਕੇ ਜਾਓ, ਠੀਕ ਹੈ ਜੀ, ਕਿਉਂਕਿ ਜਿਹੜਾ ਸਾਲਟ ਹੁੰਦਾ ਤੁਹਾਡੇ ਜਿਹੜਾ ਬੀਪੀ ਹੈ, ਲੋ ਬੀਪੀ, ਉਹਨੂੰ ਇਨਕਰੀਜ਼ ਕਰਨ ਦੇ ਵਿੱਚ ਹੈਲਪ ਕਰਦਾ ਵਾ। ਠੀਕ ਹੈ ਜੀ। ਜਿਹੜਾ ਵਿਟਾਮਿਨ ਸੀ ਹੈ, ਜਿਸ ਤਰ੍ਹਾਂ ਆਪਾਂ ਨਿੰਬੂ ਯੂਜ਼ ਕਰਦੇ ਹਾਂ, ਉਹ ਆਪਣੀ ਇਮਿਊਨ ਸਿਸਟਮ ਨੂੰ ਡਿਵੈਲਪ ਕਰਦਾ ਵਾ, ਠੀਕ ਹੈ। ਉਹਦੇ ਵਿੱਚ ਮਿੱਠਾ ਨਾ ਪਾਓ, ਨਮਕ ਤੇ ਦੂਜਾ ਆਪਣਾ ਨਿੰਬੂ ਬਸ।
ਨਿੰਬੂ ਪਾਣੀ।
ਹਾਂਜੀ, ਬਸ ਉਹੀ ਵੀ।
ਜੀ, ਸੋ ਮੇਰੇ ਨਾਲ ਮੌਜੂਦ ਸੀ ਫਾਰਮਾਸਿਸਟ ਕਰਮਜੀਤ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਗਰਮੀਆਂ ਦੇ ਨਾਲ ਰਿਲੇਟਡ। ਸੋ ਬਿਲਕੁਲ ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਨੇ ਲੋਕਾਂ ਨੂੰ ਹਾਲੋਂ ਬੇਹਾਲ ਕੀਤਾ ਹੋਇਆ, ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਪਿਆ, ਟੈਂਪਰੇਚਰ 45 ਡਿਗਰੀ ਤੱਕ ਪਹੁੰਚਿਆ ਹੋਇਆ ਹੈ। ਜੇ ਗੱਲ ਕੀਤੀ ਜਾਵੇ ਲੁਧਿਆਣਾ ਦੇ ਪਿਛਲੇ 7 ਸਾਲਾਂ ਦਾ ਰਿਕਾਰਡ ਟੁੱਟਿਆ ਹੋਇਆ। ਸੋ ਬਿਲਕੁਲ ਪੂਰੀ ਇੰਟਰਵਿਊ ਦੇ ਵਿੱਚ ਅਸੀਂ ਉਹਨਾਂ ਗੱਲਾਂ ਦਾ ਜ਼ਿਕਰ ਕੀਤਾ ਜਿਨ੍ਹਾਂ ਦੇ ਬਾਰੇ ਸੁਣ ਕੇ ਕਿਤੇ ਨਾ ਕਿਤੇ ਸਾਡੇ ਦਰਸ਼ਕਾਂ ਨੂੰ ਫਾਇਦਾ ਜ਼ਰੂਰ ਹੋਏਗਾ। ਸੋ ਗਰਮੀ ਤੋਂ ਤੁਸੀਂ ਕਿਵੇਂ ਬਚ ਸਕਦੇ ਹੋ, ਕਿਹੜੀਆਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖ ਸਕਦੇ ਹੋ, ਗਰਮੀ ਦੇ ਵਿੱਚ ਤੁਸੀਂ ਪ੍ਰੀਕਾਸ਼ਨਸ ਦੇ ਨਾਲ ਨਾਲ ਕਿੰਨਾ ਚੀਜ਼ਾਂ ਦਾ ਇਸਤੇਮਾਲ ਕਰਕੇ ਆਪਣੇ ਆਪ ਦਾ ਵੀ ਬਚਾਅ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਕੋਈ ਇਸ ਦਾ ਲਾਭ ਉਠਾ ਸਕੇ। ਸੋ ਇਦਾਂ ਦੀ ਹੋਰ ਅਪਡੇਟ ਦੇ ਲਈ ਜੁੜੇ ਰਹੋ ਮੇਰੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।